ਆਪਣੀ ਰਾਖੀ ਦੀ ਕਰੋ ਤਿਆਰੀ। ਇਕੱਠੀ ਹੋ ਕੇ ਜਨਤਾ ਸਾਰੀ। ਹੱਕ ਸੱਚ ਲਈ ਲੜਨ ਵਾਲਿਆਂ ਦਾ ਏਕਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ।
ਬੀਤੇ ਕੱਲ੍ਹ ਕਿਸਾਨ ਮਜਦੂਰ ਸੰਘਰਸ਼ ਕਮੇਟੀ ਪੰਜਾਬ ਦੇ ਜ਼ਿਲ੍ਹਾ ਫਿਰੋਜ਼ਪੁਰ ਦੇ ਜ਼ੋਨ ਮੱਲਾਂਵਾਲੇ ਦੇ ਸਾਰੇ ਪਿੰਡਾਂ ਵਿੱਚ ਜ਼ੋਨ ਪ੍ਰਧਾਨ ਰਛਪਾਲ ਸਿੰਘ ਤੇ ਮੱਸਾ ਸਿੰਘ ਦੀ ਅਗਵਾਈ ਹੇਠ ਬੀਬੀਆਂ ਦੀ ਕਮੇਟੀ ਗਠਿਤ ਕੀਤੀ ਗਈ। ਜੀ ਮੀਟਿੰਗਾਂ ਨੂੰ ਸੰਬੋਧਨ ਕਰਨ ਵਿਸ਼ੇਸ਼ ਤੌਰ ਤੇ ਪਹੁੰਚੇ ਸੂਬਾ ਪ੍ਰਧਾਨ ਸੁਖਵਿੰਦਰ ਸਿੰਘ ਸਭਰਾ ਤੇ ਜ਼ਿਲ੍ਹਾ ਸਕੱਤਰ ਗੁਰਮੇਲ ਸਿੰਘ ਫੱਤੇਵਾਲਾ ਨੇ ਕਿਹਾ ਕਿ ਸ਼ੰਭੂ ਤੇ ਖਨੌਰੀ ਬਾਰਡਰ ਤੇ ਚੱਲ ਰਹੇ ਮੋਰਚੇ ਨੂੰ ਮਜ਼ਬੂਤ ਬਣਾਉਣ ਲਈ ਪਿੰਡਾਂ ਵਿੱਚ ਬੀਬੀਆਂ ਦੀਆਂ ਵੱਡੀਆਂ ਕਮੇਟੀਆਂ ਬਣਾਈਆਂ ਜਾ ਰਹੀਆਂ ਹਨ, ਜੋ ਕੇਂਦਰ ਸਰਕਾਰ ਅਤੇ ਪੰਜਾਬ ਸਰਕਾਰ ਦੀਆਂ ਲੋਕ ਮਾਰੂ ਨੀਤੀਆਂ ਦਾ ਵਿਰੋਧ ਕਰਨ ਲਈ ਪਿੰਡਾਂ ਵਿੱਚ ਕਿਸਾਨ ਮਜ਼ਦੂਰ ਤੇ ਬੀਬੀਆਂ ਦੇ ਪਰਿਵਾਰ ਸਮੇਤ ਜਥੇਬੰਦ ਹੋਣਾ ਚਾਹੀਦਾ ਹੈ। ਕਿਸਾਨ ਅੰਦੋਲਨ 2 ਚੱਲ ਰਿਹਾ ਹੈ ਤੇ ਉਸ ਵਿੱਚ 20 ਅਕਤੂਬਰ ਨੂੰ ਜ਼ਿਲ੍ਹਾ ਫਿਰੋਜ਼ਪੁਰ ਤੋਂ ਬੀਬੀਆਂ ਦੇ ਵੱਡੇ ਜਥੇ ਪਹੁੰਚਣਗੇ। 3 ਅਕਤੂਬਰ ਨੂੰ ਅੰਦੋਲਨ ਕਰ ਰਹੇ ਦੋਵਾਂ ਫੋਰਮਾਂ ਦੇ ਸੱਦੇ ਦੇਸ਼ ਵਿਆਪੀ ਰੇਲਾਂ ਦਾ ਚੱਕਾ ਜਾਮ ਵਿੱਚ ਕਿਸਾਨ ਮਜ਼ਦੂਰ ਦੇ ਨਾਲ ਬੀਬੀਆਂ ਦੀ ਸ਼ਮੂਲੀਅਤ ਵੀ ਹੋਵੇਗੀ। ਇਹ ਅੰਦੋਲਨ ਐਮਐਸਪੀ ਗਰੰਟੀ ਕਾਨੂੰਨ ਬਣਾਉਣ, ਸਮਾਰਟ ਮੀਟਰਾਂ ਪਿੱਛੇ ਮੋੜਨ, ਕਰਜ਼ਾ ਮੁਕਤੀ, ਪ੍ਰਦੂਸ਼ਣ ਐਕਟ ਵਿੱਚ ਕਿਸਾਨਾਂ ਨੂੰ ਬਾਹਰ ਕਰਨ, ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਮੁਤਾਬਕ 23 ਫਸਲਾਂ ਦਾ ਭਾਅ, ਕਿਸਾਨ ਮਜ਼ਦੂਰ ਦੀ ਪੈਨਸ਼ਨ ਲਾਗੂ ਕਰਵਾਉਣ ਤੱਕ ਜਾਰੀ ਰਹਿਣਗੇ। ਇਸ ਲਈ ਅੱਜ ਫੱਤੇਵਾਲਾ 14 ਮੈਂਬਰੀ, ਆਸ਼ੀਕੇ 19 ਮੈਂਬਰੀ, ਮਾਸ਼ੀਕੇ 14 ਮੈਂਬਰੀ, ਕਾਮਲਵਾਲਾ 20 ਮੈਂਬਰੀ, ਦੁੱਲੇਵਾਲਾ ਅਤੇ ਮੱਲਾਂਵਾਲਾ ਬਸਤੀ ਮੁੱਧ 15 ਮੈਂਬਰੀ, ਸੁਨਮਾ 13 ਮੈਂਬਰੀ, ਆਸਫਵਾਲਾ 13 ਮੈਂਬਰੀ, ਗੁਰਦਿੱਤੀਵਾਲਾ ਆਦਿ ਪਿੰਡਾਂ ਵਿੱਚ ਬੀਬੀਆਂ ਦੀਆਂ ਵੱਡੀਆਂ ਕਮੇਟੀਆਂ ਗਠਿਤ ਕੀਤੀਆਂ ਗਈਆਂ। ਸਾਰੇ ਪਿੰਡਾਂ ਵਿੱਚ ਹੋਏ ਇਕੱਠ ਨੇ ਆਗੂਆਂ ਨੂੰ ਵਿਸ਼ਵਾਸ ਦਿਵਾਇਆ ਕਿ ਹਰ ਸੰਘਰਸ਼ ਵਿੱਚ ਮੋਢੇ ਨਾਲ ਮੋਢਾ ਜੋੜ ਕੇ ਸਾਥ ਦੇਣਗੇ। ਇਸ ਮੌਕੇ ਜ਼ੋਨ ਮੀਤ ਪ੍ਰਧਾਨ ਮੱਸਾ ਸਿੰਘ, ਸਕੱਤਰ ਸੁਖਦੀਪ ਸਿੰਘ, ਹਰਦੀਪ ਸਿੰਘ ਆਸਫਵਾਲਾ, ਬੀਬੀ ਮੁਖਤਿਆਰ ਕੌਰ ਫੱਤੇਵਾਲਾ ਆਦਿ ਆਗੂ ਸਾਹਿਬਾਨ ਹਾਜ਼ਰ ਸਨ। ਦੇਖੋ ਮੱਲਾਂਵਾਲਾ ਖਾਸ ਤੋਂ ਰਾਜਵੀਰ ਸਿੰਘ ਕਚੂਰਾ ਦੇ ਨਾਲ ਵਿਸ਼ੇਸ਼ ਰਿਪੋਰਟ। ਪ੍ਰਧਾਨ ਜੀ, ਅੱਜ ਮੀਟਿੰਗ ਕੀਤੀ ਗਈ ਫੱਤੇਵਾਲੇ, ਕੀ ਕੀ ਮੁੱਖ ਗੱਲਾਂ ਰੱਖੀਆਂ ਗਈਆਂ ਜੀ?
ਇਹ ਜਿਹੜੀਆਂ ਮੀਟਿੰਗਾਂ ਕੀਤੀਆਂ ਜਾ ਰਹੀਆਂ, ਸਾਡੀ ਜਥੇਬੰਦੀ ਦੇ ਕੱਢੇ ਹੋਏ ਕਾਰਜਾਂ ਤਹਿਤ ਬੀਬੀਆਂ ਦੀਆਂ ਕਮੇਟੀਆਂ ਜਿਹੜੀਆਂ ਗਠਿਤ ਕਰ ਰਹੇ ਹਾਂ। ਉਹਦੇ ਵਿੱਚ ਅੱਜ ਫੱਤੇਵਾਲ ਦੇ ਵਿੱਚ ਬੀਬੀ ਮੁਖਤਾਰ ਕੌਰ ਜੀ ਨੂੰ ਪਿੰਡ ਦੇ ਪ੍ਰਧਾਨ ਥਾਪਿਆ ਗਿਆ ਵਾ। ਇਸੇ ਤਰ੍ਹਾਂ 14 ਮੈਂਬਰੀ ਟੀਮ ਪਿੰਡ ਦੇ ਵਿੱਚ ਤਿਆਰ ਕੀਤੀ ਗਈ ਆ। ਇਹਨਾਂ ਮੀਟਿੰਗਾਂ ਦਾ ਮਕਸਦ, ਇਹਨਾਂ ਕਮੇਟੀਆਂ ਬਣਾਉਣ ਦਾ ਮਕਸਦ ਇਹ ਆ ਕਿ ਸਰਕਾਰ ਦੇ ਨਾਲ ਬਹੁਤ ਵੱਡੀ ਲੜਾਈ ਆ। ਸਰਕਾਰ ਹਰ ਹਾਲ ਦੇ ਵਿੱਚ ਅੰਦੋਲਨ ਨੂੰ ਫੇਲ ਕਰਨਾ ਚਾਹੁੰਦੀ ਆ। ਜੇ ਅੰਦੋਲਨ ਫੇਲ ਕਰਨ ਦੇ ਵਿੱਚ ਸਰਕਾਰ ਕਾਮਯਾਬ ਹੁੰਦੀ ਆ ਤੇ ਲੋਕ ਮਾਰੇ ਜਾਣਗੇ। ਜੇ ਲੋਕਾਂ ਨੇ ਇਕੱਠੇ ਹੋ ਕੇ ਇਹਨਾਂ ਦੇ ਵਿਰੁੱਧ ਮੁਹਿੰਮ ਸ਼ੁਰੂ ਕਰ ਦਿੱਤੀ ਤੇ ਫਿਰ ਸਰਕਾਰਾਂ ਜਿਹੜੀਆਂ ਉਹਨਾਂ ਨੂੰ ਮੂੰਹ ਦੀ ਖਾਣੀ ਪਊਗੀ। ਕਾਰਪੋਰੇਟਰ ਇੱਥੋਂ ਭੱਜਣਗੇ, ਲੋਕ ਕਿਰਤੀ ਕਾਮੇ ਇੱਥੇ ਗੱਜਣਗੇ। ਅੱਜ ਦੀਆਂ ਮੀਟਿੰਗਾਂ ਦੇ ਵਿੱਚੋਂ ਹੀ ਅਸੀਂ ਸੁਨੇਹਾ ਦੇ ਰਹੇ ਹਾਂ ਵੀ 3 ਅਕਤੂਬਰ ਨੂੰ 2 ਘੰਟੇ ਵਾਸਤੇ ਰੇਲਾਂ ਦਾ ਚੱਕਾ ਪੂਰੇ ਭਾਰਤ ਵਿੱਚ ਜਾਮ ਆ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਵੱਲੋਂ ਵੀ ਉਸ 2 ਘੰਟੇ ਦੇ ਰੇਲ ਜਾਮ ਦੇ ਵਿੱਚ ਵੱਡਾ ਭਾਗ ਲਿਆ ਜਾਊਗਾ, ਕਿਉਂਕਿ 3 ਅਕਤੂਬਰ 2020 ਨੂੰ ਸਾਡੇ ਚਾਰ ਕਿਸਾਨ ਤੇ ਇੱਕ ਪੱਤਰਕਾਰ ਵੀਰ ਨੂੰ ਦਰੜ ਕੇ ਸ਼ਹੀਦ ਕੀਤਾ ਹੈ ਲਖੀਮਪੁਰ ਖੀਰੀ, ਉਹਦਾ ਨਿਆਂ ਨਹੀਂ ਮਿਲਿਆ। ਇਹਦੇ ਨਾਲ ਸਾਡੇ ਜਥੇ ਜਾਣੇ ਆ ਫਿਰੋਜ਼ਪੁਰ ਜ਼ਿਲ੍ਹੇ ਦੇ 20 ਅਕਤੂਬਰ ਨੂੰ, ਉਹਦੇ ਵਿੱਚ ਮਾਵਾਂ ਭੈਣਾਂ ਐਰਕੀ ਸ਼ਮੂਲੀਅਤ ਕਰਕੇ ਵੱਡੀ ਗਿਣਤੀ ਦੇ ਵਿੱਚ ਪਹੁੰਚਣਗੀਆਂ। ਇਹ ਤਿਆਰੀਆਂ ਹੋ ਰਹੀਆਂ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਪੂਰੇ ਪਿੰਡਾਂ ਦੇ ਵਿੱਚ ਕਿਸਾਨ ਮਜ਼ਦੂਰ, ਨੌਜਵਾਨ ਤੇ ਮਾਵਾਂ ਭੈਣਾਂ ਨੂੰ ਸੰਗਠਿਤ ਕਰਕੇ ਵੱਡੀ ਲੜਾਈ ਜਿਹੜੀ ਆ ਉਹ ਸਰਕਾਰਾਂ ਦੇ ਵਿਰੁੱਧ ਵਿੱਢਾਂਗੇ। ਸਰਕਾਰ ਨੂੰ ਮਜਬੂਰ ਕਰਾਂਗੇ WTO ਦੀਆਂ ਨੀਤੀਆਂ ਚੋਂ ਬਾਹਰ ਆਓ, MSP guaranteed ਦਾ ਕਾਨੂੰਨ ਬਣਾਓ, ਮਾਵਾਂ ਭੈਣਾਂ ਦੀ, ਕਿਸਾਨਾਂ ਮਜ਼ਦੂਰਾਂ ਦੀ ਬੁਢੇਪਾ ਪੈਨਸ਼ਨ 10,000 ਕਰੋ ਔਰ ਕਿਸਾਨਾਂ ਮਜ਼ਦੂਰਾਂ ਨੂੰ ਕਰਜ਼ਾ ਮੁਕਤ ਕਰੋ, ਨਸ਼ਿਆਂ ਦਾ ਖਾਤਮਾ ਸਰਕਾਰ ਕਰੇ ਔਰ ਚਿੱਪ ਵਾਲੇ ਮੀਟਰ ਜਿਹੜੇ ਉਹ ਸਰਕਾਰ ਵਾਪਸ ਲੈ ਕੇ ਜਾਵੇ, ਬਿਜਲੀ ਬੋਰਡ ਨੂੰ ਪਹਿਲੇ ਸਰੂਪ ਵਿੱਚ ਬਹਾਲ ਕੀਤਾ ਜਾਵੇ। ਆਦਿ ਮੰਗਾਂ ਨੂੰ ਲੈ ਕੇ ਮੋਰਚਾ ਹੋਰ ਤਿੱਖਾ ਹੋਊਗਾ। ਧੰਨਵਾਦ।
ਨਸ਼ੇ ਦਾ ਪ੍ਰਕੋਪ ਲਗਾਤਾਰ ਜਾਰੀ ਹੈ, ਨੌਜਵਾਨ ਦੀ ਡੈਥ ਵੀ ਹੋਈ ਹੈ, ਕੀ ਕਹੋਗੇ?
ਨੌਜਵਾਨ ਦੀ ਕੱਲ੍ਹ ਪਰਸੋਂ ਜੋ ਆਲੇ ਵਾਲੇ ਡੈਥ ਹੋਈ ਆ, ਇਹ ਸਾਡੇ ਘਰ ਘਰ ਦੀ ਕਹਾਣੀ ਆ। 8-7 ਨੌਜਵਾਨ ਉਹ ਰੋਜ਼ ਸਿਵਿਆਂ ਨੂੰ ਜਾ ਰਹੇ ਆ ਮਾਪਿਆਂ ਦੇ ਮੋਢਿਆਂ ਦੇ ਉੱਤੇ। ਇਹ ਬਹੁਤ ਤਰਾਸਦੀ ਆ। ਜੇ ਕਹੀਏ ਵੀ ਸਰਕਾਰਾਂ ਇਹ 'ਤੇ ਕੁਝ ਕਰਨਗੀਆਂ, ਸਰਕਾਰਾਂ ਤੇ ਖੁਦ ਰਲੀਆਂ ਹੋਈਆਂ ਵਾ। ਜੇ ਪੁਲਿਸ ਪ੍ਰਸ਼ਾਸਨ ਚਾਹਵੇ, ਸਰਕਾਰ ਚਾਹਵੇ ਤੇ ਨਸ਼ਾ ਅੱਠਾਂ ਪਹਿਰਾਂ ਦੇ ਵਿੱਚ ਖਤਮ ਹੁੰਦਾ ਵਾ। ਪਰ ਅਫਸੋਸ ਵੀ ਇਹਨਾਂ ਨੇ ਸਾਡੇ ਨੌਜਵਾਨ ਪੀੜ੍ਹੀ ਨੂੰ, ਸਾਡੀ ਨਸਲ ਨੂੰ ਖਤਮ ਕਰਨ ਦਾ ਜੋ ਮਨਸੂਬੇ ਬਣਾਏ ਆ, ਉਹਦੇ 'ਚ ਇਹ ਕਾਮਯਾਬ ਹੋ ਰਹੇ ਆ। ਅਸੀਂ ਅਪੀਲ ਕਰਦੇ ਹਾਂ ਵੀ ਪਿੰਡਾਂ ਦੇ ਪਿੰਡ ਸੰਗਠਿਤ ਹੋ ਕੇ ਆਪਣੇ ਪਿੰਡਾਂ ਦੀ ਵਾਰਡ ਬਣਾਈਏ, ਆਪਾਂ ਪਿੰਡ ਇਕੱਠੇ ਹੋ ਕੇ ਨਸ਼ਿਆਂ ਤੋਂ ਮੁਕਤ ਸਮਾਜ ਬਣਾਉਂਦਿਆਂ ਹੋਇਆਂ ਆਪਣੀ ਨਸਲ ਤੇ ਫਸਲ ਦੀ ਰਾਖੀ ਕਰੀਏ ਔਰ ਸਰਕਾਰਾਂ ਤੋਂ ਕੋਈ ਝਾਕ ਝੂਕ ਰੱਖਣ ਦੀ ਲੋੜ ਨਹੀਂ। ਨਾਅਰਾ ਵੀ ਆ ਸਾਡਾ, ਸਰਕਾਰਾਂ ਤੋਂ ਨਾ ਝਾਕ ਕਰੋ, ਆਪਣੀ ਰਾਖੀ ਆਪ ਕਰੋ, ਆਪਣੀ ਰਾਖੀ ਦੀ ਕਰੋ ਤਿਆਰੀ, ਇਕੱਠੀ ਹੋ ਕੇ ਜਨਤਾ ਸਾਰੀ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।